ਵਾਹਿਗੁਰੂ ਜੀ ਕਾ ਖਾਲਸਾ। ਇਹਨਾਂ ਨੂੰ
ਇਹ ਸਨ ਬਲਜੀਤ ਕੌਰ ਪੇਦਨੀ ਕਲਾਂ, ਜ਼ਿਲ੍ਹਾ ਪ੍ਰਧਾਨ ਆਂਗਣਵਾੜੀ ਵਰਕਰ ਯੂਨੀਅਨ ਤੋਂ। ਇਹਨਾਂ ਦੀ ਜਥੇਬੰਦੀ ਦਾ ਸ਼ੁਰੂ ਤੋਂ ਹੀ ਆਪਣੀ ਜਥੇਬੰਦੀ ਨੂੰ ਸਾਥ ਰਿਹਾ, ਹਰ ਮੋਰਚੇ ਦੇ ਵਿੱਚ ਇਹ ਭੈਣਾਂ ਸ਼ਾਮਲ ਹੁੰਦੀਆਂ ਨੇ। ਇੱਕ ਮੇਰੇ ਵੀਰਾਂ ਨੂੰ ਬੇਨਤੀ ਆ, ਇੱਧਰ ਮਾਈਆਂ ਬਾਥਰੂਮ ਜਾਣਾ ਹੁੰਦਾ, ਮੇਰੇ ਵੀਰ ਟਰਾਲੀ 'ਚ ਬੈਠੇ ਨੇ, ਇੱਧਰ ਮੇਲੇ ਵਾਲਾ ਮਾਹੌਲ ਬਣਾ ਰੱਖਿਆ, ਆਵਾਜ਼ ਵੀ ਬਹੁਤ ਜ਼ਿਆਦਾ ਆ ਰਹੀ ਆ। ਸੋ ਆਪਾਂ ਕਿਸਾਨ ਮੋਰਚੇ ਦੇ ਵਿੱਚ ਆਏ ਆ, ਇਸ ਤਰ੍ਹਾਂ ਮੇਲੇ ਵਾਲਾ ਮਾਹੌਲ ਨਾ ਬਣਾਓ, ਇੱਧਰ ਆ ਕੇ ਪੰਡਾਲ ਦੇ ਵਿੱਚ ਬੈਠੋ। ਇੱਧਰ ਮਾਈਆਂ ਨੇ ਬਾਥਰੂਮ ਕਰਨ ਜਾਣਾ, ਇੱਧਰ ਮਾਈਆਂ ਦੇ ਬਾਥਰੂਮ ਬਣੇ ਹੋਏ ਨੇ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਇੱਧਰਲੀ ਸਾਈਡ ਆ ਜਾਓ। ਹੁਣ ਤੁਹਾਡੇ ਨਾਲ ਜਸਵਿੰਦਰ ਕੌਰ ਮੂਲੋਵਾਲ, ਉਹ ਆਪਣੇ ਵਿਚਾਰ ਰੱਖਣਗੇ, ਉਸ ਤੋਂ ਬਾਅਦ ਗੁਰਵਿੰਦਰ ਕੌਰ ਧਾਂਦਰਾ, ਉਹ ਵੀ ਤਿਆਰ ਰਹਿਣ।
ਮੇਰੇ ਬਹੁਤ ਹੀ ਸਤਿਕਾਰਯੋਗ ਮਾਤਾਵਾਂ, ਭੈਣਾਂ, ਕਿਸਾਨ ਵੀਰ, ਮਜ਼ਦੂਰ, ਸਭ ਤੋਂ ਪਹਿਲਾਂ ਆਪਾਂ ਫਤਿਹ ਪ੍ਰਵਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਨੂੰ ਆਪਾਂ ਨੂੰ ਪਤਾ ਹੀ ਆ ਜੋ ਕਿ ਆਪਾਂ ਕਿੰਨੇ ਟਾਈਮ ਤੋਂ ਹੈਰਾਨ ਹੋ ਰਹੇ ਆ। ਮੋਦੀ ਨੇ ਜਿਹੜੇ ਕਾਲੇ ਕਾਨੂੰਨ ਬਣਾਏ, ਉਹਨਾਂ ਨੇ ਆਪਾਂ ਨੂੰ ਇਕਜੁੱਟ ਕਰਤਾ। ਇੱਕ ਗੱਲੋਂ ਤਾਂ ਮੈਂ ਕਹਿੰਦੀ ਆ ਵੀ ਚੰਗਾ ਹੋਇਆ, ਜਿਹੜਾ ਆਪਾਂ ਨੂੰ ਨਹੀਂ ਪਤਾ ਸੀ ਵੀ ਸੰਘਰਸ਼ ਕੀ ਹੁੰਦੇ ਨੇ, ਧਰਨੇ ਕੀ ਹੁੰਦੇ ਨੇ। ਮੇਰੇ ਵਰਗੀ ਵੀ ਕਦੇ ਬਾਹਰ ਨਹੀਂ ਸੀ ਨਿਕਲੀ, ਤੇ ਕਿਉਂਕਿ ਉਹ ਵੀ ਮੇਰੀਆਂ ਮਾਤਾਵਾਂ ਭੈਣਾਂ ਜਿਹੜੀਆਂ ਕਦੇ ਬਾਹਰ ਨਹੀਂ ਸੀ ਨਿਕਲੀਆਂ, ਹੁਣ ਧਰਨਿਆਂ ਦੇ ਵਿੱਚ ਆ ਕੇ ਬਰੋਬਰ ਸਾਥ ਦਿੰਦੀਆਂ ਨੇ ਵੀਰਾਂ ਦਾ। ਮੈਂ ਸਭ ਤੋਂ ਪਹਿਲਾਂ ਮੇਰੇ ਕਿਸਾਨ ਵੀਰਾਂ ਦਾ, ਜਥੇਬੰਦੀਆਂ ਦਾ ਧੰਨਵਾਦ ਕਰਦੇ ਹਾਂ ਜੋ ਕਿ ਅੱਜ ਦਿੱਲੀ ਵਿੱਚ ਜੂਝ ਰਹੀਆਂ ਨੇ, ਜਿਨ੍ਹਾਂ ਨੇ ਐਡੇ ਐਡੇ ਬੈਰੀਕੇਡ ਤੋੜ ਕੇ, ਐਡੇ ਐਡੇ ਟਿੱਬੇ ਢਾਲ ਕੇ, ਪਾਣੀ ਦੀਆਂ ਬਸਾੜਾਂ ਝੱਲ ਕੇ ਉਹਨਾਂ ਨੇ ਦਿੱਲੀ ਦੇ ਵਿੱਚ ਪਹੁੰਚਣਾ ਕੀਤਾ। ਮੋਦੀ ਸਰਕਾਰ ਨੂੰ ਦੱਸਿਆ ਕਿ ਅਸੀਂ ਕੀ ਕਰ ਸਕਦੇ ਹਾਂ। ਜਿਹੜੇ ਕਿਸਾਨ ਮਿੱਟੀ ਨਾਲ ਮਿੱਟੀ ਹੋ ਕੇ ਆਪਣੀ ਸਾਰੀ ਜਨਤਾ ਦਾ ਪਾਲਣ ਪੋਸ਼ਣ ਕਰਦੇ ਆ, ਕਿਉਂਕਿ ਜੇ ਅਨਾਜ ਉਗਾਉਂਦੇ ਆ ਤਾਂ ਜਨਤਾ ਖਾਂਦੀ ਹੈ, ਜੇ ਕਿਸਾਨ ਨਾ ਹੋਣ ਤਾਂ ਫਿਰ ਕਿੱਥੇ ਜਾਣਗੇ ਲੋਕ, ਕੀ ਕਰਨਗੇ? ਮੋਦੀ ਸਰਕਾਰ ਨੇ ਤਾਂ ਫੈਕਟਰੀਆਂ ਲਾ ਦੇਣੀਆਂ ਨੇ।
ਹੁਣ ਮੋਦੀ ਨੂੰ ਪਤਾ ਤਾਂ ਲੱਗ ਗਿਆ, ਹੁਣ ਸਵਾਲ ਹੋਇਆ ਵਿਆ ਇੱਕ ਹੈਂਗਰ ਦਾ। ਉਹਨੂੰ ਐਵੇਂ ਆ ਵੀ ਮੈਂ ਪ੍ਰਧਾਨ ਮੰਤਰੀ ਆ, ਮੈਂ ਕੋਈ ਮਤਲਬ ਇਹਨਾਂ ਦੇ ਵਿੱਚ ਕੁਛ ਸੁਧਾਰ ਕਰਕੇ ਆਰਡੀਨੈਂਸ ਬਿੱਲਾਂ ਦੇ ਵਿੱਚ ਤੇ ਮੈਂ ਰੱਦ ਨਾ ਕਰਾਂ, ਤੇ ਆਪਣਾ ਸਮਝ ਸੰਘਰਸ਼ ਹੈਗਾ, ਆਪਣੀ ਵੀ ਹਿੰਡ ਹੈ ਵੀ ਜੇ ਮੋਦੀ ਨਾ ਝੁਕਾਇਆ ਤਾਂ ਝੁਕਾਇਆ ਕੀ? ਇੰਨਾ ਆਪਾਂ ਨੇ ਸੰਘਰਸ਼ ਕੀਤਾ, ਮੋਦੀ ਦੀ ਤਾਂ ਗੋਡੀ ਲਵਾਉਣੀ ਲਵਾਉਣੀ ਹੈਗੀ। ਇਹਨਾਂ ਸਰਕਾਰਾਂ ਦੇ ਕਾਲੇ ਕਾਨੂੰਨ ਜਿਨ੍ਹਾਂ ਕਰਕੇ ਆਪਾਂ ਸਾਰੀਆਂ ਮਾਤਾਵਾਂ ਭੈਣਾਂ, ਨੌਜਵਾਨ ਵੀਰ, ਬਜ਼ੁਰਗ ਅੱਜ ਸੜਕਾਂ ਤੇ ਬੈਠੇ ਆ ਤੇ ਕਿੰਨਾ ਦੀ ਤਾਂ ਡੈਥ ਹੋ ਗਈ ਆ। ਇੱਕ ਕਿਸਾਨ ਵੀਰ ਦਾ ਅੱਜ ਹਾਰਟ ਅਟੈਕ ਹੋਣ ਕਰਕੇ ਦੇਹਾਂਤ ਹੋ ਗਿਆ, ਬੜੇ ਦੁੱਖ ਦੀ ਗੱਲ ਹੈ ਜੀ। ਤੇ ਬਾਕੀ ਜਿਹੜੇ ਹੁਣ ਤੁਸੀਂ ਦੇਖੇ ਹੀ ਆ ਕਿੰਨੇ ਕਿੰਨੇ ਉਹਨਾਂ ਨੇ ਅਥਰੂ ਗੈਸ ਦੇ ਗੋਲੇ ਬਰਸਾਏ, ਕਿਉਂਕਿ ਉਹ ਧੰਨ ਆਪਣੇ ਕਿਸਾਨ ਵੀਰ, ਮਾਤਾਵਾਂ ਭੈਣਾਂ ਜੋ ਦਿੱਲੀ ਧਰਨੇ ਵਿੱਚ ਗਈਆਂ ਨੇ। ਮੈਂ ਅੱਜ ਵੀ ਆਪਣੀਆਂ ਜੋ ਮਾਤਾਵਾਂ ਕਿ ਆਪਣੇ ਕਿਸਾਨ ਯੂਨੀਅਨ ਨਾਲ ਖੜੀਆਂ ਨੇਗੀਆਂ, ਮਜ਼ਦੂਰ ਭੈਣਾਂ, ਮਜ਼ਦੂਰ ਵੀਰ ਤੇ ਸਾਰੇ ਮਾਤਾਵਾਂ ਭੈਣਾਂ, ਉਹਨਾਂ ਦਾ ਧੰਨਵਾਦ ਕਰਦੇ ਆ। ਤੇ ਦੂਜੇ ਪਾਸੇ ਜੋ ਇਹ ਕਾਲੇ ਕਾਨੂੰਨ ਬਣਾਏ ਨੇ ਮੋਦੀ ਨੇ, ਆਪਣੀ ਕਹਿੰਦੇ ਆ ਕਿ ਜੀ ਕਰੋਨਾ ਚੱਲ ਪਈ, ਇੱਕ 37 ਸਾਲ ਦਾ ਬੰਦਾ ਮਰਿਆ ਹੋਇਆ, ਉਹਨੂੰ ਵੀ ਕਰੋਨਾ ਪੋਜ਼ੀਟਿਵ ਆ ਗਿਆ ਜੀ, ਕਹਿੰਦੇ ਉਹ ਵੀ ਕਰੋਨਾ ਦਾ ਮਰੀਜ਼ ਆ। ਤੇ ਇੱਥੋਂ ਦੀਆਂ ਇਹੋ ਜਿਹੀਆਂ ਘਟੀਆਂ ਸਰਕਾਰਾਂ ਨੇਗੀਆਂ, ਆਪਾਂ ਇਹਨਾਂ ਨੂੰ ਬਾਹਰ ਕੱਢਣਾ। ਇੰਨਾ ਕੁਛ ਕਹਿੰਦੇ ਹੋਏ ਦੋ ਕੁ ਨਾਅਰੇ ਲਾਉਂਦੇ ਆ ਜੀ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਬੀਬੀਆਂ ਭੈਣਾਂ ਦਾ ਏਕਾ ਜਿੰਦਾਬਾਦ, ਸਾਡਾ ਲੋਕ ਏਕਤਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੌਕੇ ਦੀਆਂ ਸਰਕਾਰਾਂ ਮੁਰਦਾਬਾਦ, ਮੌਕੇ ਦੀਆਂ ਸਰਕਾਰਾਂ ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਸਾਡੀ ਭੈਣ ਜਸਵਿੰਦਰ ਕੌਰ ਮੂਲੋਵਾਲ ਦਾ। ਹੁਣ ਸਾਡੇ ਵਿਚਕਾਰ ਸਿੱਖ ਪ੍ਰਚਾਰਕ ਹਰਜਿੰਦਰ ਸਿੰਘ ਮਾਝੀ ਉਹ ਪਹੁੰਚੇ ਨੇ, ਉਹ ਤੁਹਾਡੇ ਨਾਲ 10 ਮਿੰਟ ਆਪਣੇ ਵਿਚਾਰ ਰੱਖਣਗੇ। ਉਸ ਤੋਂ ਬਾਅਦ ਸਾਡੀ ਭੈਣ ਗੁਰਵਿੰਦਰ ਕੌਰ ਧਾਂਦਰਾ ਸਟੇਜ ਦੇ ਨੇੜੇ ਰਹੇ।
ਪੰਜਾਬ ਦੇ ਅਣਖੀ, ਗੈਰਤਮੰਦ ਅਤੇ ਬਹਾਦਰ ਲੋਕੋ, ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਵੱਲੋਂ ਬਖਸ਼ੀ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਬਾਬਰ ਨੂੰ ਉਹਦੇ ਮੂੰਹ ਤੇ ਜਾਬਰ ਕਹਿ ਕੇ ਸਾਡੇ ਅੰਦਰ ਜਿਹੜੀ ਇੱਕ ਸਪਿਰਿਟ ਭਰੀ ਹੈ ਕਿ ਰਾਜਾ ਜਿੱਡਾ ਮਰਜ਼ੀ ਹੰਕਾਰੀ ਹੋਵੇ, ਜਿੱਡਾ ਮਰਜ਼ੀ ਬਦਮਾਸ਼ ਹੋਵੇ, ਜੇ ਉਹ ਜਨਤਾ ਦਾ ਨੁਕਸਾਨ ਕਰਦਾ ਤਾਂ ਉਹਦੇ ਖਿਲਾਫ ਡਟ ਕੇ ਬੋਲਣਾ ਹੈ। ਉਸ ਸਪਿਰਿਟ ਦੀ ਬਦੌਲਤ ਹੀ ਅੱਜ ਪੂਰੇ ਦੇਸ਼ ਦੇ ਵਿੱਚ ਪੰਜਾਬ ਕਮਾਂਡ ਕਰ ਰਿਹਾ ਹੈ। ਪਿਛਲੇ ਲੰਮੇ ਸਮੇਂ ਤੋਂ ਜਿਵੇਂ ਤੁਸੀਂ ਮੇਰੀਆਂ ਸਤਿਕਾਰਯੋਗ ਮਾਵਾਂ, ਭੈਣਾਂ, ਵੀਰ, ਬਜ਼ੁਰਗ ਲਗਾਤਾਰ ਇਕੱਠੇ ਹੋ ਕੇ ਲੜਾਈ ਲੜ ਰਹੇ ਹੋ, ਤੁਹਾਡੀ ਲੜਾਈ ਦੀ ਬਦੌਲਤ ਮੈਂ ਤੁਹਾਡੇ ਨਾਲ ਇੱਕ ਖੁਸ਼ੀ ਸਾਂਝੀ ਕਰਦਾ ਆ। 10-15 ਮਿੰਟ ਪਹਿਲਾਂ ਹੀ ਮੇਰੀ ਟੈਲੀਫੋਨ ਤੇ ਗੱਲ ਹੋਈ ਹੈ ਮੋਦੀ ਦੇ ਘਰੇ ਗੁਜਰਾਤ ਦੇ ਵਿੱਚ, ਮਤਲਬ ਗੁਜਰਾਤ ਜਿਹੜਾ ਮੋਦੀ ਕਹਿੰਦਾ ਹੈ ਕਿ ਗੁਜਰਾਤ ਵਾਲਾ ਖੇਤੀ ਮਾਡਲ ਅਸੀਂ ਸਾਰੇ ਦੇਵਾਂਗੇ, ਉਹ ਗੁਜਰਾਤ ਵੀ ਤੁਹਾਡਾ ਇੱਥੋਂ ਲਾਏ ਹੋਏ ਨਾਅਰਿਆਂ ਦੀ ਗੂੰਜ ਜਿਹੜੀ ਹੈ ਮੋਦੀ ਦੇ ਘਰ ਤੱਕ ਪਹੁੰਚ ਚੁੱਕੀ ਹੈ। ਪਿਛਲੇ ਦਿਨੀ ਤੁਸੀਂ ਮੀਡੀਆ ਦੇ ਵਿੱਚ ਦੇਖਿਆ ਹੋਣਾ ਜਿੱਥੇ 125 ਕਿਸਾਨਾਂ ਦਾ ਜਥਾ ਦਿੱਲੀ ਦੇ ਉਸ ਧਰਨੇ ਵਿੱਚ ਗੁਜਰਾਤ ਤੋਂ ਪਹੁੰਚਿਆ। ਉਸ ਤੋਂ ਬਾਅਦ ਜਿਹੜਾ ਉੱਥੋਂ ਦਾ ਮੁੱਖ ਮੰਤਰੀ ਹੈ ਵਿਜੇ ਰੂਪਾਨੀ, ਉਹਨੂੰ ਹੱਥਾਂ ਪੈਰਾਂ ਦੀ ਪੈ ਗਈ ਤੇ ਕਿਸਾਨ ਆਗੂਆਂ ਦੀ ਲਗਾਤਾਰ ਗ੍ਰਿਫਤਾਰੀ ਕਰ ਰਿਹਾ ਹੈ। ਅੱਜ ਜਿਹੜੀ ਮੇਰੀ ਗੱਲ ਹੋਈ ਹੈ, ਪੰਜਾਬ ਹਰਿਆਣਾ ਤਾਂ ਬੰਦ ਹੋਣਾ ਹੀ ਹੋਣਾ, ਬਾਕੀ ਸੂਬੇ ਤਾਂ ਬੰਦ ਹੋਣੇ ਹੀ ਹੋਣੇ ਨੇ। 80% ਤੋਂ ਵੱਧ ਅੱਜ ਗੁਜਰਾਤ ਵੀ ਬੰਦ ਹੈ। ਗੁਜਰਾਤ 80% ਤੋਂ ਵੱਧ ਬੰਦ ਹੈ। ਔਰ ਮੈਂ ਉਹਨਾਂ ਆਗੂਆਂ ਨਾਲ ਗੱਲ ਕੀਤੀ, ਰਵੀ ਪਟੇਲ ਹੋਰੀ ਉੱਥੇ ਕਮਾਂਡ ਕਰਦੇ ਆ। ਮੈਂ ਕਿਹਾ ਵੀ ਹਾਲਾਤ ਕੀ ਨੇ? ਕਹਿੰਦੇ ਜੇ ਕੋਈ ਜਿਹੜੀਆਂ ਦੁਕਾਨਾਂ ਕੁਝ-ਕੁਝ ਇਹਨਾਂ ਦੇ ਵੱਡੇ ਚਮਚਿਆਂ ਨੇ ਖੋਲੀਆਂ ਨੇ, ਉਹਨਾਂ ਵਾਲੇ ਪਾਸੇ ਲੋਕ ਬੰਦ ਕਰਾਉਣ ਨੂੰ ਜਾਂਦੇ ਆ, ਤੁਰੰਤ ਉਹਨਾਂ ਨੂੰ ਅਰੈਸਟ ਕੀਤਾ ਜਾਂਦਾ ਹੈ। ਸੋ ਇਹ ਤੁਹਾਡੀ ਜਿਹੜੀ ਤਾਕਤ ਹੈ ਉਹਦੀ ਬਦੌਲਤ ਹੈ ਕਿ ਜਿਹੜਾ ਮੋਦੀ ਆਪਣੇ ਮੂੰਹੋਂ ਨਿਕਲੀ ਹੋਈ ਹਰ ਇੱਕ ਆਵਾਜ਼ ਨੂੰ ਕਹਿੰਦਾ ਸੀ ਕਿ ਸੱਤ ਵਚਨ ਕਹਿ ਕੇ ਪ੍ਰਵਾਨ ਕਰ ਲਓ, ਮੈਂ ਇਹਨਾਂ ਬਿੱਲਾਂ ਦੇ ਉੱਤੇ ਕਿਸਾਨਾਂ ਨਾਲ ਗੱਲ ਨਹੀਂ ਕਰਨੀ। ਆਹ ਤੁਹਾਡੀ ਜਿਹੜੀ ਲਗਾਤਾਰ 2 ਮਹੀਨਿਆਂ ਤੋਂ ਕੀਤੀ ਹੋਈ ਤਪੱਸਿਆ ਉਹਦੀ ਬਦੌਲਤ ਅੱਜ ਸਾਡੇ ਕਿਸਾਨ ਆਗੂ ਸਾਡੀਆਂ ਭਾਵਨਾਵਾਂ ਦੀ ਤਰਜਮਾਨੀ ਕਰ ਰਹੇ ਨੇ। ਜਦੋਂ ਦੇ ਹੰਕਾਰੇ ਹੋਏ ਮੋਦੀ ਤੇ ਅਮਿਤ ਸ਼ਾਹ ਹੋਰੀ ਆਏ ਆ ਤਾਕਤ, ਇਹ ਪਹਿਲੀ ਵਾਰ ਹੋਇਆ ਕਿ ਜਦੋਂ ਮੋਦੀ ਦੇ ਮੰਤਰੀਆਂ ਦੀ ਟੀਮ ਸਾਹਮਣੇ ਬੈਠ ਕੇ ਸਾਡੇ ਕਿਰਤੀ ਕਿਸਾਨ ਆਗੂਆਂ ਦੀਆਂ ਲੇਲੜੀਆਂ ਕਰਦੀ ਹੈ ਕਿ ਸਾਡੇ ਨਾਲ ਗੱਲ ਤਾਂ ਕਰ ਲਓ, ਤੇ ਸਾਡੇ ਆਗੂ ਆਪਣੀਆਂ ਫਾਈਲਾਂ ਦੇ ਉੱਪਰ ਲਿਖ ਕੇ ਰੱਖਦੇ ਆ ਕਿ ਯੈਸ ਜਾਂ ਨੋ ਵਿੱਚ ਜਵਾਬ ਦਿਓ, ਸਾਡੇ ਕੋਲੇ ਟਾਈਮ ਨਹੀਂ ਹੈ ਤੁਹਾਡੇ ਨਾਲ ਫਾਲਤੂ ਗੱਲਾਂ ਕਰਨ ਦਾ।
ਇਹ ਤੁਹਾਡੀ ਦਿੱਤੀ ਹੋਈ ਤਾਕਤ ਹੈ। ਔਰ ਮੈਨੂੰ ਅਹਿਸਾਸ ਹੁੰਦਾ ਜਦੋਂ ਮੈਂ ਉੱਥੇ ਇੱਕ ਹਫ਼ਤਾ ਦਿੱਲੀ ਲਾ ਕੇ ਆਇਆ, ਵੇਖਿਆ ਜਿੱਥੇ ਸਿੱਖ ਇਸ ਸੰਘਰਸ਼ ਦੀ ਚੜ੍ਹਦੀ ਕਲਾ ਲਈ ਗੁਰੂ ਅੱਗੇ ਅਰਦਾਸਾਂ ਕਰ ਰਹੇ ਨੇ, ਉੱਥੇ ਸਾਡੇ ਮੁਸਲਿਮ ਭਰਾ ਇਸ ਸੰਘਰਸ਼ ਨੂੰ ਫਤਿਹ ਕਰਨ ਲਈ ਨਮਾਜ਼ਾਂ ਪੜ੍ਹ ਰਹੇ ਨੇ ਤੇ ਹਿੰਦੂ ਵੀਰ ਹਵਨ ਕਰ ਰਹੇ ਨੇ। ਨੋਟ ਕਰੋ, ਹਰ ਤਰ੍ਹਾਂ ਦੇ ਵਖਰੇਵਿਆਂ ਤੋਂ ਉੱਪਰ ਉੱਠ ਕੇ ਅਸੀਂ ਇਕੱਠੇ ਕਰਤੇ ਇਸ ਸੰਘਰਸ਼ ਨੇ। ਸੱਚਮੁੱਚ ਮੈਨੂੰ ਅਹਿਸਾਸ ਹੁੰਦਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਜਿਹੜੀ 11 ਨਵੰਬਰ 1675 ਨੂੰ ਦਿੱਲੀ ਦੇ ਚਾਂਦਨੀ ਚੌਂਕ 'ਚ ਸ਼ਹਾਦਤ ਦਿੱਤੀ ਹੈ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ, ਉਸ ਸ਼ਹਾਦਤ ਤੋਂ ਅੱਜ ਪੂਰਾ ਵਿਸ਼ਵ ਪ੍ਰੇਰਣਾ ਲੈ ਰਿਹਾ ਹੈ। ਔਰ ਇਹ ਤੁਹਾਡੀਆਂ ਜਿਹੜੀਆਂ ਆਵਾਜ਼ਾਂ ਨੇ ਵਿਸ਼ਵ ਪੱਧਰ ਤੱਕ ਪਹੁੰਚ ਚੁੱਕੀਆਂ ਨੇ। ਹੁਣ ਭਾਵੇਂ ਕੈਨੇਡਾ ਹੋਵੇ ਜਾਂ ਕੋਈ ਹੋਰ ਕੰਟਰੀ ਹੋਵੇ, ਸਾਰੇ ਲੋਕ ਡਟੇ ਹੋਏ ਹੈ। ਔਰ ਗੁਰੂ ਸਾਹਿਬ, ਮੈਨੂੰ ਪੱਕਾ ਯਕੀਨ ਹੈ ਕਿ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਐਸੀ ਬਖਸ਼ਿਸ਼ ਕਰਨਗੇ ਕਿ ਇਹ ਸਾਡੀ ਜਿਹੜੀ ਜੰਗ ਹੈ ਇਹਨੂੰ ਜਿੱਤ ਕੇ ਸਾਡੇ ਉਹ ਭਰਾ ਜਿਹੜੇ ਲਗਾਤਾਰ, ਤੁਸੀਂ ਵੇਖੋ ਇਹ ਗੱਲਾਂ ਕਰਨੀਆਂ ਬੜੀਆਂ ਸੌਖੀਆਂ, ਮੈਨੂੰ ਜਿੱਥੋਂ ਤੱਕ ਪਤਾ ਲੱਗਿਆ ਲੁਧਿਆਣੇ, ਮੈਂ ਇੱਕ ਗੱਲ ਕਹਿ ਕੇ ਫਤਿਹ ਬੁਲਾਉਣਾ, ਕਾਲਖ ਪਿੰਡ ਹੈ ਲੁਧਿਆਣੇ ਦਾ, ਬਹਾਦਰ ਸਿੰਘ ਨਾਂ ਹੈ ਕਿਸਾਨ ਦਾ। ਇਹ ਮਸਲਾ ਜ਼ਮੀਨਾਂ ਦਾ ਨਹੀਂ ਹੈ, ਮਸਲਾ ਜ਼ਮੀਰਾਂ ਦਾ ਹੈ। ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਨੇ, 2 ਕਨਾਲਾਂ ਉਸ ਕਿਸਾਨ ਨੂੰ ਜ਼ਮੀਨ ਆਉਂਦੀ ਹੈ ਤੇ ਉਹਦਾ 19 ਸਾਲ ਦਾ ਨੌਜਵਾਨ ਬੇਟਾ ਐਕਸੀਡੈਂਟ ਦੇ ਵਿੱਚ ਚੜ੍ਹਾਈ ਕਰ ਗਿਆ। 19 ਸਾਲ ਦਾ ਨੌਜਵਾਨ ਪੁੱਤ ਚਲਾ ਗਿਆ। ਪੁੱਤ ਦੇ ਭੋਗ ਤੋਂ ਸਿਰਫ 6 ਦਿਨਾਂ ਬਾਅਦ ਹੀ ਉਹ ਬੰਦਾ ਆਪਣੇ ਸਾਰੇ ਕੰਮ ਧੰਦੇ ਨਿਬੇੜ ਕੇ ਰਿਸ਼ਤੇਦਾਰਾਂ ਨੂੰ ਸਭ ਨੂੰ ਮਿਲ ਕੇ ਦੁਬਾਰਾ ਫੇਰ ਇਸ ਕਿਸਾਨੀ ਸੰਘਰਸ਼ ਦੇ ਵਿੱਚ ਕੁੱਦ ਪਿਆ। ਜਦੋਂ ਇਹੋ ਜਿਹੇ ਲੋਕ, ਇਹ ਸਮਝਣਾ ਚਾਹੀਦਾ ਮੋਦੀ ਗਵਰਨਮੈਂਟ ਨੂੰ ਕਿ ਸਾਡੀਆਂ ਭਾਵਨਾਵਾਂ, ਸਾਡਾ ਹਰ ਇੱਕ ਬੰਦਾ ਇਸ ਸੰਘਰਸ਼ ਦੇ ਨਾਲ ਜੁੜ ਚੁੱਕਿਆ ਹੈ ਔਰ ਇਹ ਦੇਸ਼ ਦੇ ਭਲੇ ਲਈ ਹੋਊਗਾ ਕਿ ਤੁਰੰਤ ਇਹ ਕਾਲੇ ਕਾਨੂੰਨ ਵਾਪਸ ਕਰਨ, ਰੱਦ ਕਰਨ। ਔਰ ਜਿਨ੍ਹਾਂ ਦੀਆਂ ਸ਼ਹਾਦਤਾਂ ਹੋਈਆਂ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਸਾਰੇ ਆਗੂ ਸਾਹਿਬਾਨ ਧਿਆਨ ਦੇ ਵੀ ਰਹੇ ਹੈ, ਬੜੇ ਸਾਡੇ ਭਰਾਵਾਂ ਦੀਆਂ ਜਾਨਾਂ ਜਾ ਰਹੀਆਂ ਇਸ ਸੰਘਰਸ਼ ਦੇ ਵਿੱਚ ਤੇ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ। ਮੈਂ ਪਰਸੋਂ ਹੀ ਜਾ ਕੇ ਆਇਆ, ਧੰਨਾ ਸਿੰਘ ਸੀਗਾ ਇੱਥੋਂ ਆਪਣਾ ਮਾਨਸਾ ਜ਼ਿਲ੍ਹੇ ਦਾ ਖਿਆਲੀ ਚਹਿਲਾਂ ਵਾਲੀ ਪਿੰਡ ਹੈ, ਉਹਦੀ 11 ਸਾਲ ਦੀ ਬੱਚੀ ਕਮਰਸ ਕਰਦੀ ਹੈ, ਆਪਣੀ 11ਵੀਂ ਚ ਪੜ੍ਹਦੀ ਹੈ।
ਉਮਰ ਤਾਂ ਵੱਡੀ ਹੈ ਔਰ 7ਵੀਂ ਚ ਪੜਦਾ ਉਹਦਾ ਬੇਟਾ। ਅਸੀਂ ਜਿੰਨੇ ਵੀ ਭੈਣ ਭਰਾ ਬੈਠੇ ਆ, ਹਰ ਤਰ੍ਹਾਂ ਦੇ ਵਖਰੇਵਿਆਂ ਤੋਂ ਉੱਪਰ ਉੱਠ ਕੇ ਜਿਹੜੇ ਸਾਡੇ ਭਰਾਵਾਂ ਦੀਆਂ ਜਾਨਾਂ ਜਾ ਰਹੀਆਂ ਨੇ ਇਸ ਸੰਘਰਸ਼ ਦੇ ਵਿੱਚ, ਆਪਣੀ ਬਹੁਤ ਵੱਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ। ਅਸੀਂ ਵੀ ਉੱਥੇ ਗੁਰੂ ਦੀ ਕਿਰਪਾ ਤੇ ਸੰਗਤ ਦੇ ਸਹਿਯੋਗ ਨਾਲ 1.5 ਲੱਖ ਰੁਪਈਆ ਉਹਨਾਂ ਦੀ ਸੇਵਾ ਕਰਕੇ ਆਏ ਸੀਗੇ। ਬਈ ਆਪਣਾ ਸਿੱਧਾ ਪਹੁੰਚ ਕਰਕੇ ਉਹਨਾਂ ਪਰਿਵਾਰਾਂ ਤੱਕ ਅਸੀਂ ਇਹ ਸੇਵਾ ਵੀ ਨਿਭਾਉਣੀ ਹੈ, ਤਾਂ ਜੋ ਅਸੀਂ ਉਹਨਾਂ ਪਰਿਵਾਰਾਂ ਦੀ ਸੰਭਾਲ ਕਰ ਸਕੀਏ ਜਿਹੜੇ ਇਸ ਮਨੁੱਖਤਾ ਦੇ ਹੱਕ ਵਿੱਚ ਜਿਹੜਾ ਸੰਘਰਸ਼ ਚੱਲ ਰਿਹਾ ਹੈ, ਉਹਦੇ ਖਿਲਾਫ, ਜਿਹੜੇ ਮੋਦੀ ਹਕੂਮਤ ਦੇ ਖਿਲਾਫ ਸਾਰੇ ਭੈਣ ਭਰਾ ਸਾਡੇ ਡਟੇ ਹੋਏ ਆ। ਸੋ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਬਖਸ਼ਿਸ਼ ਕਰਨਗੇ। ਦੇਖੋ, ਇਹ ਦਿੱਲੀ ਦੀ ਉਹੀ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਕਦੇ ਇਹ ਕਹਾਵਤ ਪ੍ਰਚਲਿਤ ਰਹੀ ਹੈ ਕਿ ਦਲੀਸ ਬਰੋ ਵਾਈਸ ਬਰੋ, ਦਿੱਲੀ ਦਾ ਰਾਜਾ ਰੱਬ ਕਿਹਾ ਜਾਂਦਾ ਸੀ, ਪਰ ਬਾਬੇ ਨਾਨਕ ਨੇ ਕਿਹਾ ਕਲ ਕਾਤੀ ਰਾਜੇ ਕਸਾਈ। ਬਾਬੇ ਨੇ ਰਾਜੇ ਨੂੰ ਕਸਾਈ ਕਿਹਾ ਤੇ ਅੱਜ ਬਾਬੇ ਨਾਨਕ ਦੇ ਵਾਰਸ ਉਹਨਾਂ ਕਸਾਈਆਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਦੀ ਜੁਰਤ ਕਰ ਰਹੇ ਹੈ। ਇਹ ਗੁਰੂ ਸਾਹਿਬ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੈ। ਸੋ ਮੈਂ ਬਹੁਤਾ ਸਮਾਂ ਨਾ ਲਵਾਂ, ਸਿਰਫ ਇੰਨੀ ਬੇਨਤੀ ਕਰਾਂਗਾ ਕਿ ਇਹ ਸੰਘਰਸ਼ ਤਾਂ ਜਿੱਤ ਇਹਦੀ ਪੱਕੀ ਹੋਈ ਪੱਕੀ ਹੈ। ਇਹ ਟਾਈਮ ਥੋੜਾ ਵੱਧ ਘੱਟ ਜ਼ਰੂਰ ਲੱਗ ਸਕਦਾ ਹੈ। ਔਰ ਦੂਸਰਾ, ਜਿਹੜੇ ਸਾਡੇ ਕਿਸਾਨ ਭਰਾ, ਅਸੀਂ ਹਮੇਸ਼ਾ ਜਿਹੜਾ ਇਹ ਸੰਘਰਸ਼ ਦੇ ਵਿੱਚੋਂ ਇੱਕ ਚੀਜ਼ ਵੇਖੀ ਆ ਨਾ, ਆਪਾਂ ਇਕੱਠੇ ਹੋਏ ਆ ਇਹ ਸੰਘਰਸ਼ ਨੂੰ ਫਤਿਹ ਕਰਨ ਤੋਂ ਬਾਅਦ ਵੀ, ਵੀ ਅੱਜ ਕੀ ਖੱਬੇ ਪੱਖੀ, ਕੀ ਸੱਜੇ ਪੱਖੀ, ਹਿੰਦੂ, ਮੁਸਲਮ, ਈਸਾਈ, ਸਾਰੇ ਅਸੀਂ ਇਕਮੁੱਠ ਹੋ ਗਏ, ਵਿਚਾਰਧਾਰਕ ਵਖਰੇਵਿਆਂ ਦੀ ਰਿਸਪੈਕਟ ਕੀਤੀ ਹੈ ਤੇ ਸਤਿਕਾਰ ਸਾਡੇ ਮਨਾਂ ਵਿੱਚ ਰਹਿਣਾ ਚਾਹੀਦਾ। ਹੋ ਸਕਦਾ ਮੇਰੇ ਵੀਰ ਨਾਲ ਹਜ਼ਾਰਾਂ ਮਤਭੇਦ ਹੋਣ, ਪਰ ਇਸ ਮਸਲੇ ਤੇ ਅਸੀਂ ਸਾਰੇ ਇਕੱਠੇ ਹਾਂ ਔਰ ਅਸੀਂ ਇਕੱਠੇ ਰਹਿਣਾ ਸਿੱਖਣਾ ਹੈ। ਤੇ ਫਿਰ ਅਸੀਂ ਜਿਹੜੇ ਇਹ ਮੋਦੀ ਵਰਗੇ ਬਦਮਾਸ਼, ਅਮਿਤ ਸ਼ਾਹ ਵਰਗੇ ਹੰਕਾਰੀ ਨੇ, ਇਹਨਾਂ ਤੋਂ ਦੇਸ਼ ਛੁਡਵਾ ਕੇ ਅਸਲੀ ਜਿਹੜੇ ਕਿਰਤੀ ਨੇ ਸਾਡੇ ਭਰਾ, ਉਹਨਾਂ ਦੇ ਹੱਥ ਜਦੋਂ ਵਾਗਡੋਰ ਆਊਗੀ ਤੇ ਫੇਰ ਹੀ ਦੇਸ਼ ਜਿਹੜਾ ਤਰੱਕੀ ਕਰ ਸਕਦਾ ਹੈ। ਭੁੱਲਾਂ ਚੁੱਕਾਂ ਲਈ ਮਾਫੀ ਚਾਹਾਂਗਾ। ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਇੱਕ ਦੋ ਨਾਰੇ ਬੁਲਾ ਕੇ ਫਿਰ ਆਪਾਂ ਫਤਿਹ ਬੁਲਾਉਨੇ ਆ। ਬੋਲੇ ਸੋ ਨਿਹਾਲ। Kisaanmajdoorektazindabad।
ਜਿੰਦਾਬਾਦ, ਜਿੰਦਾਬਾਦ।
Kisaanmajdoorektazindabad।